ਦੀ ਤੁਸੀਂ ਆਦਤ ਦੇਖਿਓ, ਬਹੁਤ ਜ਼ਿਆਦਿਆਂ ਦੀ ਨਹੀਂ ਪਰ ਬਹੁਤਿਆਂ ਦੀ ਹੈ, ਉਹ ਕਿਤੇ ਵੀ ਸਫ਼ਰ ਤੇ ਆਉਂਦੇ ਜਾਂਦੇ ਬਾਣੀ ਜ਼ਰੂਰ ਪੜ੍ਹਨਗੇ, ਸਿਮਰਨ ਜ਼ਰੂਰ ਕਰਨਗੇ ਵੀ ਹੁਣ ਕੀ ਕਰਨਾ ਹੈ, ਸਫ਼ਰ ਹੋ ਰਿਹਾ, ਕੰਮ ਕੋਈ ਹੈ ਨਹੀਂ, ਜਾਂ ਸੌਂ ਸਕਦੇ ਹਾਂ ਜਾਂ ਹੋਰ ਕੀ ਕਰਨਾ, ਔਰ ਕੁਝ ਨਹੀਂ, ਤੇ ਬਾਣੀ ਪੜ੍ਹ ਲਈਏ, ਸਿਮਰਨ ਕਰ ਲਈਏ। ਤੇ ਉਹ ਤਾਂ ਵੈਸੇ ਹੀ ਬੜਾ ਬਾਣੀ ਨੇ। ਉਹਨੇ ਕੀ ਕੀਤਾ, ਗੁਰਸਿੱਖ ਨੇ ਨਾ ਚੌਪਈ ਸਾਹਿਬ ਦੇ ਪਾਠ ਸ਼ੁਰੂ ਕਰ ਦਿੱਤੇ ਵੀ ਚਲੋ ਚੌਪਈ ਸਾਹਿਬ ਦੇ ਪਾਠ ਕਰਨੇ ਆ, ਜਿੰਨੇ ਹੋ ਜਾਣ ਕਰ ਕਰ ਲੈਨੇ ਆ। ਗੁਰਸਿੱਖ ਨੇ ਪਾਠ ਕਰਤਾ ਸ਼ੁਰੂ ਚੌਪਈ ਸਾਹਿਬ ਦਾ, ਇੱਕ ਕੀਤਾ, ਇੱਕ ਤੋਂ ਬਾਅਦ ਦੂਜਾ ਕੀਤਾ, ਦੂਜੇ ਤੋਂ ਬਾਅਦ ਤੀਜਾ ਕੀਤਾ। ਉਹ ਬੱਸ ਬੱਸ ਵਾਲੇ ਦੇਖਣ ਲੱਗੇ, ਮਜ਼ਾਕ ਉਡਾਉਣ ਲੱਗੇ ਵੀ ਇਹ ਉਹ ਆਪਣੇ ਆਪਣੇ ਵੱਲੋਂ ਉਹਨਾਂ ਨੇ ਬੜਾ ਕੁਝ ਕਹਿਤਾ, ਬੜਾ ਹਾਸਾ ਠਾਠਾ ਕੀਤਾ ਵੀ ਇਹ ਕੀ ਗੁਰਸਿੱਖ ਨੇ ਆ, ਦੇਖੋ ਇਹਨਾਂ ਨੇ ਕੇਸ ਵਧਾਏ ਨੇ ਆਪਣੇ, ਉਹਨਾਂ ਨੇ ਬੜਾ ਕਹਿੰਦੇ। ਉਹ ਗੁਰਸਿੱਖ ਨੇ ਦੱਸਿਆ ਵੀ ਉਹਦੇ ਕੰਨੀ ਤੇ ਆਵਾਜ਼ ਪੈ ਰਹੀ ਸੀ। ਇੱਕ ਦੋ ਵਾਰੀ ਉਸਨੇ ਪਾਠ ਬੰਦ ਵੀ ਕੀਤਾ, ਥੋੜਾ ਬਹੁਤਾ ਕਿਹਾ ਵੀ, ਪਰ ਉਸਨੇ ਬਹੁਤਾ ਜ਼ਿਆਦਾ ਜਵਾਬ ਨਹੀਂ ਦਿੱਤਾ। ਉਹਨੇ ਫਿਰ ਪਾਠ 'ਚ ਜੁੜ ਗਿਆ ਵੀ ਮਹਾਰਾਜ ਦੇ ਅੱਗੇ ਅਰਦਾਸ ਕੀਤੀ, ਮਹਾਰਾਜ ਇਹਨਾਂ ਨੂੰ ਤੂੰ ਆਪ ਹੀ ਸਮੱਤ ਦੇ।